ਹਾਂਜੀ ਬਾਬਾ ਜੀ, ਕੀ ਤੁਹਾਡਾ ਨਾਮ ਆ ਤੇ ਅੱਜ ਇਸ ਜਗ੍ਹਾ ਤੇ ਦੁਬਾਰਾ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਕਿ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਥੇਦਾਰ ਬਾਬਾ ਸੁਖਵਿੰਦਰ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਛਾਉਣੀ ਗੁਰਦੁਆਰਾ ਟਿੱਬੀ ਸਾਹਿਬ ਪਾਤਸ਼ਾਹੀ ਨੌਵੇਂ ਪਾਤਸ਼ਾਹੀ ਦਸਵੇਂ ਤਾਲਾਪੁਰ ਸ੍ਰੀ ਚਮਕੌਰ ਸਾਹਿਬ ਤੋਂ। ਸੋ ਇਹ ਜੋ ਗੁਰਦੁਆਰਾ ਨਵਾਬ ਕਪੂਰ ਸਿੰਘ ਜੀ ਜੋ ਬੁੱਢਾ ਦਲ ਦੇ ਜਥੇਦਾਰ ਹੋਏ ਆ, ਉਹਨਾਂ ਦੇ ਨਾਮ ਤੇ ਬੁੱਢੇ ਦਲ ਦਾ ਬੜਾ ਪੁਰਾਤਨ ਸਥਾਨ ਆ, ਜਿਹਦਾ ਤਕਰੀਬਨ ਪਿਛਲੇ ਡੇਢ ਪੌਣੇ ਦੋ ਸਾਲਾਂ ਤੋਂ ਅਦਾਲਤ ਦੇ ਵਿੱਚ ਸਾਡਾ ਦੂਸਰੀ ਧਿਰ ਦੇ ਨਾਲ ਜੋ ਮੁਕੱਦਮਾ ਚੱਲ ਰਿਹਾ ਸੀ। ਪਹਿਲਾਂ ਵੀ ਇਹ ਸਥਾਨ ਸਾਡੇ ਕੋਲ ਸੀ, ਪਰ ਕੁਝ ਸ਼ਰਾਰਤੀ ਤੱਤਾਂ ਦੇ ਕਾਰਨ ਕਰਕੇ ਇੱਥੇ ਸ਼ਰਾਰਤ ਹੋਈ, ਜਿਸ ਕਰਕੇ ਥੋੜ੍ਹਾ ਜਿਹਾ ਮੁਕੱਦਮਾ ਮੁਕੱਦਮੀ ਹੋ ਗਈ। ਉਸ ਤੋਂ ਬਾਅਦ ਪੌਣੇ ਦੋ ਸਾਲਾਂ ਤੋਂ ਤਕਰੀਬਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਚੌਦ੍ਹਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹਨਾਂ ਵੱਲੋਂ ਮਾਣਯੋਗ ਅਦਾਲਤ ਦੇ ਵਿੱਚ ਇਸ ਦਾ ਕੇਸ ਚੱਲ ਰਿਹਾ ਸੀ। ਗੁਰੂ ਮਹਾਰਾਜ ਜੀ ਨੇ ਬੜੀ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ। ਬੁੱਢਾ ਦਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਨੇ ਆਪ ਮਿਹਰ ਭਰਿਆ ਹੱਥ ਰੱਖ ਕੇ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਚੌਦ੍ਹਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹਨਾਂ ਦੀ ਜਿੱਤ ਪ੍ਰਦਾਨ ਕੀਤੀ ਹੈ। ਅੱਜ ਸਤਿਕਾਰਯੋਗ ਅਦਾਲਤ ਦੇ ਵਿੱਚ ਇਹ ਫੈਸਲਾ ਆਇਆ ਕਿ ਇਹ ਜੋ ਛਾਉਣਾ ਹੈ, ਇਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਪੁਰਾਤਨ ਛਾਉਣਾ ਹੈ ਅਤੇ ਜੋ ਚੌਦ੍ਹਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੌਜੂਦਾ ਹਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ। ਸੋ ਅਦਾਲਤ ਦਾ ਇਹ ਫੈਸਲਾ ਆਇਆ ਕਿ ਇਹ ਸਥਾਨ ਉਹਨਾਂ ਨੂੰ ਸੌਂਪਿਆ ਜਾਵੇ। ਸੋ ਮਾਣਯੋਗ ਅਦਾਲਤ ਦੇ ਫੈਸਲੇ ਦਾ ਸਤਿਕਾਰ ਕਰਦੇ ਹੋਏ ਕਾਨੂੰਨਨ ਤੌਰ ਤੇ ਇੱਥੇ ਜੋ ਸਾਡੇ ਨਾਲ ਫੋਰਸ ਆਈ ਅਤੇ ਉਹ ਆ ਕੇ ਬਾਬਾ ਸੁਖਦੇਵ ਸਿੰਘ ਜੀ ਅਤੇ ਹੋਰ ਸਾਰੇ ਇੱਥੇ ਮਹਾਂਪੁਰਸ਼ਾਂ ਵੱਲੋਂ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ, ਉਹਨਾਂ ਵੱਲੋਂ ਭੇਜੇ ਹੋਏ ਸਾਰੇ ਅਸੀਂ ਸਿੰਘ ਇੱਥੇ ਪਹੁੰਚੇ ਅਤੇ ਪੁਲਿਸ ਦੇ ਨਾਲ ਆ ਕੇ ਅਸੀਂ ਇਸ ਸਥਾਨ ਦੇ ਅੰਦਰ ਪ੍ਰਵੇਸ਼ ਕੀਤਾ। ਇੱਥੇ ਜੋ ਬਹੁਤ ਜ਼ਿਆਦਾ ਬੇਅਦਬੀ ਭਰਿਆ ਜਿਹੜਾ ਸੀ ਉਹ ਕਾਰਜ ਹੋ ਰਿਹਾ ਸੀ, ਉਹ ਸਾਰਾ ਹੁਣ ਟਰੈਕਟਰ ਲੱਗੇ ਹੋਏ ਹਨ, ਉਹ ਸਾਫ਼ ਸਫਾਈ ਹੋ ਰਹੀ ਹੈ। ਇੱਧਰ ਸਿੰਘ ਲੱਗੇ ਹਨ, ਸਾਫ਼ ਸਫਾਈ ਹੋ ਰਹੀ ਹੈ। ਹੁਣ ਇਹ ਦੁਬਾਰਾ ਸਾਡੇ ਪ੍ਰਬੰਧ ਹੇਠ ਆ ਚੁੱਕਾ ਹੈ। ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਇਹ ਬੁੱਢਾ ਦਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਦਾ ਸਥਾਨ ਹੁਣ ਇਹ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰੇਗਾ। ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਪਹਿਲਾਂ ਤੋਂ ਵੀ ਜ਼ਿਆਦਾ ਉਤਸ਼ਾਹ ਦੇ ਨਾਲ ਅਸੀਂ ਇਸ ਦੀ ਹੁਣ ਸੇਵਾ ਸੰਭਾਲ ਕਰਾਂਗੇ।
ਬਈ ਗੁਰਪੁਰਬ ਨੇੜੇ ਆ ਰਿਹਾ, ਗੁਰੂ ਨਾਨਕ ਦੇਵ ਮਹਾਰਾਜ ਦਾ ਗੁਰਪੁਰਬ ਨੇੜੇ ਆ ਰਿਹਾ, ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ ਹਾਂਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰਪੁਰਬ ਇਹ ਆ, ਆ ਰਿਹਾ ਨੇੜੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੂਰੀ ਦੁਨੀਆ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਉਣਹੱਤਰ ਸਾਲ ਦਸ ਮਹੀਨੇ ਤੇ ਪੰਜ ਦਿਨ ਦੀ ਉਮਰ ਬਤੀਤ ਕਰਕੇ ਉਨਤਾਲੀ ਹਜ਼ਾਰ ਕਿਲੋਮੀਟਰ ਤੋਂ ਵੀ ਵੱਧ ਸਫ਼ਰ ਤੈਅ ਕਰਕੇ ਸਾਰੀ ਦੁਨੀਆ ਨੂੰ ਏਕਤਾ ਦਾ ਸੰਦੇਸ਼ ਦਿੱਤਾ। ਤੇ ਅਸੀਂ ਵੀ ਇਸ ਸਥਾਨ ਤੋਂ ਨਵਾਬ ਕਪੂਰ ਸਿੰਘ ਜੀ ਜੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਸਨ, ਉਹਨਾਂ ਦੇ ਸਥਾਨ ਤੋਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਉਣ ਵਾਲਾ ਜਿਹੜਾ ਜੋੜ ਮੇਲਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਉਹ ਇੱਥੇ ਚੜ੍ਹਦੀ ਕਲਾ ਦੇ ਵਿੱਚ ਏਕਤਾ ਦੇ ਵਿੱਚ ਮਨਾਇਆ ਜਾਵੇ। ਅਤੇ ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਚੌਦ੍ਹਵੇਂ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ, ਉਹਨਾਂ ਦੀ ਅਧੀਨਗੀ ਦੇ ਵਿੱਚ ਆ ਕੇ, ਉਹਨਾਂ ਦੀ ਛਤਰ ਛਾਇਆ ਹੇਠ ਆ ਕੇ ਬੁੱਢੇ ਦਲ ਦੀ ਕਮਾਨ ਹੇਠ ਆ ਕੇ ਸਾਰੇ ਕਾਰਜ ਕਰੋ। ਆਗਿਆ ਚੱਲੇ ਪੰਥ ਕੀ, ਖਾਏ ਨਾ ਜਮ ਕਾ ਬਾਣ। ਜੋ ਪੰਥ ਦੀ ਆਗਿਆ ਦੇ ਵਿੱਚ ਆਵੇਗਾ, ਉਹ ਹੀ ਚੜ੍ਹਦੀ ਕਲਾ ਦੇ ਵਿੱਚ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।